ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਆਪਣੇ ਆਪਣੇ ਘਰਾਂ ਵਿੱਚ ਕੰਮ ਕਾਰ ਕਰਦੇ ਹੋਵੋਗੇ। ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅਤੇ ਆਪਾਂ ਮਤਲਬ ਕਿ ਕੱਲ੍ਹ ਸੀਗੀ ਦੀਵਾਲੀ, ਆਪਾਂ ਮਨਾ ਲਈ ਦੀਵਾਲੀ। ਦੀਵਾਲੀ ਦਾ ਵਲੋਗ ਆਪਾਂ ਬਣਾਇਆ ਨਹੀਂ ਕਿਉਂਕਿ ਬਿਜ਼ੀ ਬਹੁਤ ਸੀਗੇ। ਬਸ ਇੱਕ ਸ਼ਾਰਟ ਬਣਾਇਆ ਸੀ ਜੋ ਤੁਹਾਡੇ ਨਾਲ ਸ਼ੇਅਰ ਜ਼ਰੂਰ ਕੀਤਾ ਵਾ ਲక్ష్ਮੀ ਮਾਤਾ ਦਾ। ਅਤੇ ਅੱਜ ਹੈਗਾ ਵਿਸ਼ਵਕਰਮਾ ਡੇ ਅਤੇ ਘਰ ਦੇ ਕੰਮ ਬਸ ਆਪਾਂ ਕਰਨ ਲੱਗੇ ਹੋਏ ਹਾਂ। ਕੋਠਾ ਸਾਡਾ ਬਹੁਤ ਜ਼ਿਆਦਾ ਗੰਦਾ ਹੋਇਆ ਹੋਇਆ ਸੀ ਅਤੇ ਮੰਮੀ ਨੇ ਲਗਾਇਆ ਝਾੜੂ ਕੋਠੇ 'ਤੇ। ਅਤੇ ਕੋਠੇ 'ਤੇ ਝਾੜੂ ਲਾਉਣ ਤੋਂ ਬਾਅਦ ਕੋਠਾ ਹੋ ਗਿਆ ਆਪਣਾ ਸਾਫ਼। ਮੰਮੀ ਨੇ ਚੱਕਤਾ ਕੂੜਾ। ਕੂੜਾ ਕਾੜਾ ਚੱਕਣ ਤੋਂ ਬਾਅਦ ਉਹ ਪਰਲੇ ਪਾਸੇ ਸਿੱਟ ਆਉਣਾ ਵਾ। ਅਤੇ ਅੱਜ ਹੈਗਾ ਵਿਸ਼ਵਕਰਮਾ ਡੇ ਅਤੇ ਵਿਸ਼ਵਕਰਮਾ ਡੇ ਮਨਾਵਾਂਗੇ, ਰਾਤ ਨੂੰ ਦੀਵੇ ਵਗੈਰਾ ਜਲਾਵਾਂਗੇ ਅਤੇ ਆਪਣਾ ਸਾਰੇ ਘਰ ਦੇ ਕੰਮ ਆਪਾਂ ਹੁਣ ਹੌਲੀ ਹੌਲੀ ਕਰਾਂਗੇ। ਚਾਹ ਵਗੈਰਾ ਪੀਣ ਲੱਗੇ ਹੁਣ ਅਸੀਂ, ਜਿਹਨਾਂ ਨੇ ਪੀਣੀ ਆ ਜਾਓ। ਅਤੇ ਅਸੀਂ ਹੁਣ ਚਾਹ ਪੀਣ ਲੱਗੇ ਹਾਂ ਅਤੇ ਮੈਂ ਥੋੜ੍ਹਾ ਜਿਹਾ ਲੇਟ ਉੱਠੀ ਸੀ ਅੱਜ। ਲੇਟ ਉੱਠਣ ਤੋਂ ਬਾਅਦ ਫਿਰ ਮੈਂ ਬਲੌਗ 'ਤੇ ਕੀਤੀ ਸਟਾਰਟ, ਵਲੌਗ ਕੀਤਾ ਸਟਾਰਟ, ਸੌਰੀ, ਵਲੌਗ ਸਟਾਰਟ ਕਰਨ ਤੋਂ ਬਾਅਦ ਸੌਰੀ, ਅਸੀਂ ਦੀਵਾਲੀ ਦਾ ਤੁਹਾਡੇ ਨਾਲ ਵਲੌਗ ਸ਼ੇਅਰ ਨਹੀਂ ਕੀਤਾ ਕਿਉਂਕਿ ਘਰ ਦੇ ਕੰਮ ਕਾਰ ਹੀ ਬਹੁਤ ਸੀਗੇ ਤਾਂ ਕਰਕੇ। ਅਤੇ ਇੱਧਰ ਸਾਰੇ ਆਪਾਂ ਹੁਣ ਕਰਾਂਗੇ ਸਫਾਈ। ਸਫਾਈ ਕਰਨ ਤੋਂ ਬਾਅਦ ਆਪਾਂ ਜਾਣਾ ਮਟੀ 'ਤੇ ਮੱਥਾ ਟੇਕਣ, ਫਿਰ ਤੁਹਾਡੇ ਨਾਲ ਉਹ ਵੀ ਵਲੌਗ ਸ਼ੇਅਰ ਜ਼ਰੂਰ ਕਰਾਂਗੇ। ਅਤੇ ਮੰਮੀ ਆ ਗਏ, ਮੰਮੀ ਨੇ ਝਾੜੂ ਲਾਤਾ, ਹੁਣ ਵਿਹੜੇ 'ਚ ਲਗਾਉਣਾ ਝਾੜੂ। ਵਿਹੜੇ 'ਚ ਝਾੜੂ ਲਾਉਣ ਤੋਂ ਬਾਅਦ ਆਪਾਂ ਸਾਰੇ ਘਰ ਦੇ ਕੰਮ ਅੰਦਰਲੇ ਵੀ ਕਰਾਂਗੇ। ਅਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਆ ਮੇਰੀ YouTube family family ਮੇਰੇ ਵੀਰ, ਭੈਣ, ਭਰਾ, ਬਜ਼ੁਰਗ, ਮਾਤਾ, ਭੈਣਾਂ ਸਭ ਆਪਣੇ ਆਪਣੇ ਘਰ ਰਾਜੀ ਖੁਸ਼ੀ ਹੋਣਗੇ ਅਤੇ ਚੜ੍ਹਦੀ ਕਲਾ ਵਿੱਚ ਹੋਣਗੇ। ਅਤੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਜ਼ਰੂਰ ਦੇਖਿਆ ਕਰੋ ਪਲੀਜ਼। ਬਹੁਤ ਜ਼ਿਆਦਾ ਆਪਾਂ ਮਿਹਨਤ ਕਰਦੇ ਹਾਂ, ਇੱਕ ਦੂਜੇ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਆਪਾਂ ਅੱਗੇ ਨਹੀਂ ਜਾ ਸਕਦੇ। ਅਤੇ ਬਹੁਤ ਸਾਰੀਆਂ ਬੀਬੀਆਂ ਭਾਣੀ ਭੈਣਾਂ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਨੂੰ ਸਪੋਰਟ ਦੀ ਬਹੁਤ ਲੋੜ ਆ। ਸਪੋਰਟ ਜ਼ਰੂਰ ਕਰਿਆ ਕਰੋ ਇੱਕ ਦੂਜੇ ਨੂੰ। ਅਤੇ ਲਓ ਜੀ, ਅੱਜ ਆਪਾਂ ਸਬਜ਼ੀ ਬਣਾਈ ਆ ਚੁੱਲ੍ਹੇ 'ਤੇ। ਸਬਜ਼ੀ ਨੂੰ ਤੜਕਾ ਵਗੈਰਾ ਸਾਰਾ ਲਾਤਾ ਅਤੇ ਫਿਰ ਹੁਣ ਇਹ ਤੋਂ ਬਾਅਦ ਆਪਾਂ ਘਰ ਦੇ ਕੰਮ ਕਾਰ ਕਰਾਂਗੇ, ਰੋਟੀ ਬਣਾਵਾਂਗੇ।
ਅਤੇ ਸਾਨੂੰ ਚੁੱਲ੍ਹੇ 'ਤੇ ਕੰਮ ਕਰਨਾ ਬਹੁਤ ਹੀ ਵਧੀਆ ਲੱਗਦਾ ਹੈ। ਪਿੰਡਾਂ 'ਚ ਅਕਸਰ ਜਿਹੜੀਆਂ ਬੀਬੀਆਂ ਭੈਣਾਂ ਅਤੇ ਕੁੜੀਆਂ ਨੇ ਜਿਹੜੀਆਂ ਅਤੇ ਬਹੂਆਂ ਜੋ ਵੀ ਨੇ, ਮਤਲਬ ਬੀਬੀਆਂ ਭੈਣਾਂ ਜੋ ਵੀ ਨੇ, ਅਕਸਰ ਚੁੱਲ੍ਹੇ 'ਤੇ ਹੀ ਕੰਮ ਕਰਕੇ ਖੁਸ਼ ਰਹਿੰਦੀਆਂ ਨੇ। ਸਿਲੰਡਰ ਦਾ ਘੱਟ ਇਸਤੇਮਾਲ ਕਰਦੀਆਂ ਨੇ, ਸਿਲੰਡਰ ਦੀ ਬਚਾਅ ਕਰਦੀਆਂ ਨੇ, ਕਿਉਂਕਿ ਉਹਨਾਂ ਨੂੰ ਚੁੱਲ੍ਹੇ 'ਤੇ ਹੀ ਖਾਣਾ ਪਸੰਦ ਆ ਅਤੇ ਚੁੱਲ੍ਹੇ ਦਾ ਖਾਣਾ ਹੁੰਦਾ ਵੀ ਬਹੁਤ ਵਧੀਆ ਵਾ। ਅਤੇ ਅਸੀਂ ਵੀ ਚੁੱਲ੍ਹੇ 'ਤੇ ਹੀ ਕੰਮ ਕਾਰ ਕਰਦੇ ਹਾਂ ਘਰ ਦੇ ਸਾਰੇ। ਅਤੇ ਪਹਿਲਾਂ ਤਾਂ ਚੁੱਲ੍ਹੇ 'ਤੇ ਲੋਕ ਗਰਮ ਪਾਣੀ ਵੀ ਰੱਖ ਲੈਂਦੇ ਸੀਗੇ ਗਰਮ, ਮਤਲਬ ਨਹਾਉਣ ਦੇ ਲਈ। ਅੱਜ ਕੱਲ੍ਹ ਤਾਂ ਗੀਜ਼ਰ ਲੱਗ ਗਏ ਘਰ ਘਰ, ਅਤੇ ਗੀਜ਼ਰ ਲੱਗ ਚੁੱਕੇ ਆ ਘਰ ਘਰ, ਅਤੇ ਆਪਾਂ ਮਤਲਬ ਕਿ ਚੁੱਲ੍ਹੇ 'ਤੇ ਹੀ ਕੰਮ ਕਰਦੇ ਹਾਂ ਸਾਰਾ। ਅਤੇ ਸਰਦੀਆਂ ਦਾ ਟਾਈਮ ਹੁਣ ਸ਼ੁਰੂ ਹੋ ਜਾਣਾ, ਸਰਦੀਆਂ ਦੇ ਵਿੱਚ ਚੁੱਲ੍ਹੇ ਹੀ ਜਲਣਗੇ। ਅਤੇ ਲਓ ਜੀ, ਸਬਜ਼ੀ ਹੋ ਗਈ ਆਪਣੀ ਤਿਆਰ ਅਤੇ ਆਪਾਂ ਹੁਣ ਕਰਾਂਗੇ ਤੁਹਾਡੇ ਨਾਲ ਅੱਗੇ ਦੀ ਅੱਗੇ ਸ਼ੇਅਰ ਗੱਲਬਾਤ ਅਤੇ ਲਾਵਾਂਗੇ ਅੱਜ ਰੋਟੀ ਵੀ ਚੁੱਲ੍ਹੇ 'ਤੇ ਹੀ ਲਾਵਾਂਗੇ। ਸ਼ਾਇਦ ਮੱਕੀ ਦੀ ਰੋਟੀ ਲਾਉਣੀ ਆ ਮੰਮੀ ਨੇ ਚੁੱਲ੍ਹੇ 'ਤੇ, ਮੱਕੀ ਦੀ ਰੋਟੀ ਬਣਾਉਣਗੇ। ਲਓ ਜੀ, ਸਬਜ਼ੀ ਦਾ ਰੰਗ ਦੇਖੋ ਤੁਸੀਂ ਕਿੰਨਾ ਸੋਹਣਾ ਬਣ ਜੂਗੀ। ਕਿਤੇ ਗੈਸ 'ਤੇ ਇੱਦਾਂ ਦੀ ਸਬਜ਼ੀ ਨਹੀਂ ਬਣੂਗੀ, ਕਦੇ ਵੀ ਨਹੀਂ ਬਣ ਸਕਦੀ, ਕਿਉਂਕਿ ਖਾਣ ਦਾ ਵੀ ਇੱਕ ਅਲੱਗ ਹੀ ਸਵਾਦ ਹੁੰਦਾ ਵਾ। ਬਹੁਤ ਸੋਹਣੀ ਸਬਜ਼ੀ ਬਣਾ ਕੇ ਮੰਮੀ ਨੇ ਰੱਖਤੀ ਅਤੇ ਨਾਲ ਹੀ ਹੁਣ ਚੁੱਲ੍ਹੇ 'ਤੇ ਬਣਾਵਾਂਗੇ ਰੋਟੀਆਂ। ਦੇਖਦੇ ਹਾਂ ਕਣਕ ਦੀਆਂ ਬਣਾਉਣਗੇ ਕਿ ਮੱਕੀ ਦੀਆਂ, ਇਹ ਨਹੀਂ ਮੈਨੂੰ ਪਤਾ ਹੈਗਾ। ਅਤੇ ਦੇਖਦੇ ਹਾਂ ਜੇ ਮੱਕੀ ਦੀ ਰੋਟੀ ਬਣਾਈ ਤਾਂ ਤਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੇ ਕਣਕ ਦੀ ਬਣਾਈ ਤਾਂ ਵੀ ਸ਼ੇਅਰ ਕਰਾਂਗੇ। ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼। ਬਹੁਤ ਮਿਹਨਤ ਕਰਦੇ ਆ, ਬਸ ਇਹੀ ਵਾਰ-ਵਾਰ ਕਹਿੰਦੇ ਨੇ ਕਿ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭੈਣ ਭਰਾਵੋ ਬਸ। ਲਓ ਜੀ, ਅੱਜ ਬਣਨ ਲੱਗੀ ਆ ਮੱਕੀ ਦੀ ਰੋਟੀ। ਮੈਨੂੰ ਲੱਗਦਾ ਤਾਂ ਸੀਗਾ, ਪਰ ਮੈਨੂੰ ਕਨਫਰਮ ਨਹੀਂ ਸੀਗਾ ਪੂਰਾ ਕਿ ਅੱਜ ਮੱਕੀ ਦੀ ਰੋਟੀ ਬਣਨੀ ਆ। ਲਓ ਜੀ, ਮੱਕੀ ਦੀ ਰੋਟੀ ਬਣਨ ਲੱਗ ਗਈ, ਆਟਾ ਗੁੰਨਣ ਲੱਗ ਗਏ ਮੰਮੀ, ਹੌਲੀ ਹੌਲੀ ਲੱਗੇ ਹੋਏ ਨੇ ਆਟਾ ਗੁੰਨਣ। ਅਤੇ ਅੱਜ ਬਣਨਗੀਆਂ ਮੱਕੀ ਦੀਆਂ ਰੋਟੀਆਂ ਸੋਹਣੀਆਂ ਸੋਹਣੀਆਂ, ਅਤੇ ਅੱਜ ਆਪਾਂ ਖਾਵਾਂਗੇ ਮੱਕੀ ਦੀ ਰੋਟੀ ਸਬਜ਼ੀ ਨਾਲ, ਤਰੀ ਨਾਲ ਬਹੁਤ ਸਵਾਦ ਲੱਗਦੀ ਹੈ, ਆਲੂਆਂ ਦੀ ਤਰੀ ਨਾਲ ਵੀ ਸਵਾਦ ਲੱਗਦੀ ਹੈ ਅਤੇ ਇਹ ਆਲੂ ਗੋਭੀ ਨਾਲ ਵੀ ਸਵਾਦ ਲੱਗਦੀ ਹੈ ਅਤੇ ਇਹ ਕੜ੍ਹੀ ਨਾਲ ਵੀ ਬਹੁਤ ਸਵਾਦ ਲੱਗਦੀ ਹੈ। ਤਕਰੀਬਨ ਬਹੁਤ ਤਿੰਨ ਚਾਰ ਸਬਜ਼ੀਆਂ ਨੇ ਜਿਹਦੇ ਜਿਹਦੇ ਨਾਲ ਇਹ ਮੱਕੀ ਦੀ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਅਤੇ ਆਪਾਂ ਚੁੱਲ੍ਹੇ 'ਤੇ ਬਣਾਵਾਂਗੇ ਅਤੇ ਬਸ ਆਪਾਂ ਸਾਜਰੇ ਹੀ ਲਾ ਲਈਦੀ ਆ ਰੋਟੀ, ਕਿਉਂਕਿ ਇੱਥੇ ਬੱਲਬ ਦਾ ਇੰਤਜ਼ਾਮ ਨਹੀਂ ਹੈਗਾ ਕੋਈ, ਤਾਂ ਕਰਕੇ ਸਾਜਰੇ ਲਾ ਲੈਂਦੇ ਹਾਂ। ਉਂਝ ਵੀ ਹੁਣ ਸਰਦੀਆਂ ਦੇ ਵਿੱਚ ਰੋਟੀ ਆਪਾਂ ਜਲਦੀ ਹੀ ਲਾ ਲਿਆ ਕਰਨੀ ਆ। ਅਤੇ ਮੰਮੀ ਹੌਲੀ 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 ਆਟਾ ਗੁੰਨਣ ਲੱਗੇ ਹੋਏ ਨੇ, ਕਿਉਂਕਿ ਮੱਕੀ ਦੀ ਰੋਟੀ ਮੈਨੂੰ ਆਉਂਦੀ ਨਹੀਂ ਬਣਾਉਣੀ, ਇਹ ਤਾਂ ਮੈਂ ਹੀ ਬਣਾਉਣੀ ਸੀਗੀ। ਅਤੇ ਮੱਕੀ ਦੀ ਰੋਟੀ ਆਪਾਂ ਸਿੱਖੇ ਨਹੀਂ, ਕਿਉਂਕਿ ਘੱਟ ਵੱਧ ਹੀ ਖਾਧੀ ਆ, ਸ਼ਹਿਰਾਂ ਦੇ ਵਿੱਚ ਘੱਟ ਵੱਧ ਹੀ ਖਾਂਦੇ ਆ ਲੋਕ।
ਇਹ ਸਾਗ ਨਾਲ ਖਾਧੀ ਆ ਬਸ ਸ਼ਹਿਰਾਂ ਦੇ ਵਿੱਚ, ਅਤੇ ਮੱਕੀ ਦੀ ਰੋਟੀ ਇੱਥੇ ਤਕਰੀਬਨ ਤਿੰਨ ਚਾਰ ਸਬਜ਼ੀਆਂ ਨਾਲ ਖਾ ਲੈਂਦੇ ਨੇ, ਅਤੇ ਇਹਦੇ ਨਾਲ ਲੱਸੀ ਵੀ ਬਹੁਤ ਸਵਾਦ ਲੱਗਦੀ ਆ। ਅਤੇ ਚਲੋ ਹੌਲੀ ਹੌਲੀ ਲੱਗੇ ਹੋਏ ਨੇ, ਦੇਖੋ ਹੱਥ ਦੀ ਮਦਦ ਨਾਲ ਕਿੰਨੀ ਸੋਹਣੀ ਮ ਮੈਨੂੰ ਤਾਂ ਆਉਂਦੀ ਨਹੀਂ ਕਿੱਦਾਂ ਲੱਗੇ ਹੋਏ ਨੇ, ਬਹੁਤ ਸੋਹਣੀ ਲੱਗ ਰਹੀ ਹੈ। ਦੇਖੋ ਹੌਲੀ ਹੌਲੀ ਲੱਗੇ ਹੋਏ ਨੇ, ਦੇਖੋ ਕਿੰਨੀ ਸੋਹਣੀ ਲੱਗ ਰਹੇ ਨੇ। ਮੱਕੀ ਦੀ ਰੋਟੀ ਦੀ ਸ਼ੇਪ ਹੌਲੀ ਹੌਲੀ ਬਣਦੀ ਹੁੰਦੀ ਆ। ਕਦੇ ਸਿੱਖੀ ਵੀ ਨਹੀਂ ਆਪਾਂ ਨੇ ਤਾਂ ਰੋਟੀ ਬਣਾਉਣੀ, ਤਕਰੀਬਨ ਲੋੜ ਹੀ ਨਹੀਂ ਪਈ ਹੈਗੀ। ਪਰ ਇੱਧਰ ਆਪਣੇ ਮਤਲਬ ਕਿ ਸਹੁਰੇ ਖਾਂਦੇ ਨੇ, ਅਤੇ ਮੰਮੀ ਹੁਣੀ ਮੇਰੇ ਉੱਧਰ ਪੇਕਿਆਂ ਵੱਲ ਤਾਂ ਘੱਟ ਹੀ ਖਾਂਦੇ ਨੇ ਰੋਟੀ ਇਹ ਵਾਲੀ। ਮੰਮੀ ਤਕਰੀਬਨ ਖਾ ਲੈਂਦੇ ਆ ਉੱਧਰਲੇ, ਪਰ ਬਾਕੀ ਸਾਰੇ ਘੱਟ ਖਾਂਦੇ ਆ, ਕਣਕ ਦੀ ਰੋਟੀ ਖਾਂਦੇ ਨੇ। ਪਰ ਜਦੋਂ ਦੀ ਮੈਂ ਇੱਥੇ ਸਹੁਰੇ ਆਈ ਹਾਂ ਆਪਣੇ, ਅਤੇ ਰੋਟੀ ਮੈਂ ਕਨ ਖਾ ਲੈਂਦੀ ਹਾਂ ਇੱਥੇ ਤਕਰੀਬਨ। ਲਓ ਜੀ, ਕਿੰਨੀ ਸੋਹਣੀ ਮਤਲਬ ਕਿ ਰੋਟੀ ਬਣਦੀ ਆ। ਸੇਕ ਤਾਂ ਮਤਲਬ ਗੈਸਾਂ 'ਤੇ ਲੱਗਦਾ ਨੀਗਾ, ਸੇਕ ਤਾਂ ਤਕਰੀਬਨ ਚੁੱਲ੍ਹਿਆਂ 'ਤੇ ਹੀ ਲੱਗਦਾ ਹੁੰਦਾ ਜ਼ਿਆਦਾ। ਅਤੇ ਲਓ ਜੀ, ਨਾਲ ਦੀ ਨਾਲ ਮੰਮੀ ਬਣਾਈ ਜਾਂਦੇ ਆ, ਹੋਰ ਇੱਕ ਰੋਟੀ ਤਿਆਰ ਹੋ ਰਹੀ ਆ। ਅਤੇ ਸੱਤ ਅੱਠ ਰੋਟੀਆਂ ਲਾਉਣੀਆਂ ਨੇ ਤਕਰੀਬਨ ਬਸ, ਹੈ ਨਾ? ਸੱਤ ਅੱਠ ਕਿ ਛੇ ਸੱਤ, ਛੇ ਸੱਤ ਰੋਟੀਆਂ ਲਾਉਣੀਆਂ, ਇੱਕ ਮੈਂ ਖਾਣੀ ਆ, ਬਾਕੀ ਇਹਨਾਂ ਨੇ ਮੇਰੇ ਦਾਦੇ ਸਹੁਰੇ ਨੇ ਅਤੇ ਮੰਮੀ ਜੀ ਨੇ ਖਾਣੀ ਆ ਰੋਟੀ। ਅਤੇ ਬਾਕੀ ਆਪਾਂ ਹੁਣ ਇਹਨੂੰ ਘਿਓ ਲਾਵਾਂਗੇ, ਕਿਉਂਕਿ ਉਹ ਇਕੱਲੇ ਲੱਗੇ ਹੋਏ ਨੇ, ਆਪਾਂ ਲਾਵਾਂਗੇ ਇਹਨੂੰ ਘਿਓ। ਲਗਾਵਾਂ ਕਿਆ ਘਿਓ ਲਗਾਉਂਦੀ ਹਾਂ। ਲਓ ਜੀ, ਆਪਾਂ ਹੁਣ ਘਿਓ ਲਾਉਣ ਲੱਗੇ ਆ ਇਹਨੂੰ। ਲਾ ਦਈਏ ਸਾਜਰੇ ਸਾਜਰੇ ਘਿਓ, ਕਿਉਂਕਿ ਫਿਰ ਹਨੇਰਾ ਹੋ ਜਾਣਾ, ਇੱਥੇ ਕੁਛ ਦਿਖਣਾ ਨੀਗਾ, ਤਾਂ ਕਰਕੇ ਆਪਾਂ ਲਾਤਾ ਘਿਓ। ਲਿਆਓ ਜੀ ਚੁੰਮਟਾ ਫੜਾਓ। ਲਓ ਮੰਮੀ ਨੇ ਕਰਤੀ। ਤੇ ਉੱਧਰੋਂ ਰੋਟੀ ਦੀ ਦੂਜੀ ਵੀ ਤਿਆਰ ਆ, ਤੇ ਦੂਜੀ ਰੋਟੀ ਵੀ ਆਪਾਂ ਪਾ ਦੇਵਾਂਗੇ। ਰੋਟੀ ਸਵਾਦ ਲੱਗਦੀ ਹੈ ਮੱਕੀ ਦੀ ਤਕਰੀਬਨ। ਲਓ ਜੀ, ਹੁਣ ਆਪਾਂ ਪਾਵਾਂਗੇ ਦੂਜੀ ਰੋਟੀ। ਟਾਂ ਟਾਂ ਟਾਂ, ਦੂਜੀ ਰੋਟੀ ਤਿਆਰ। ਗੱਗੂ ਨੇ ਚੱਕੀਆਂ ਹੋਈਆਂ ਨੇ ਟੌਫੀਆਂ ਤੇ ਗੱਗੂ ਖਾ ਰਹੀ ਹੈ ਨਾਲ ਨਾਲ ਟੌਫੀਆਂ। ਗੱਗੂ ਟੌਫੀ ਦੇ ਦੇ ਇੱਕ, ਦੇ ਦੇ ਪੁੱਤ, ਦੇ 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 ਦੇ। ਲੈ ਗੱਗੂ ਵੀ ਸਾਡੀ ਬਹੁਤ ਸਿਆਣੀ ਹੋ ਗਈ, ਗੱਗੂ ਮੈਨੂੰ ਦੇਣ ਆ ਰਹੀ। ਮੈਂ ਨਹੀਂ ਖਾਣੀ ਗੱਗੂ, ਮੈਂ ਨਹੀਂ ਖਾਣੀ, ਮੈਂ ਝੂਠ ਬੋਲਦੀ ਆ। ਆ ਨਾਲ ਨਾ ਪੈ ਆਹ ਨਹੀਂ ਖਾਈਦਾ ਹੁੰਦਾ, ਉਰੇ ਆਓ ਉਰੇ ਆਓ ਉਰੇ ਆਓ, ਨਾਲ ਆਹ ਨਹੀਂ ਖਾਈਦਾ ਹੁੰਦਾ ਪੁੱਤ, ਇਹਨੂੰ ਸਿੱਟੋ, ਆਹ ਸਿੱਟੋ ਸਿੱਟੋ ਇਹਨੂੰ। ਹੁਣ ਨਹੀਂ, ਇੱਧਰ ਦੇਖੋ, ਤੇਰੀ ਗੁੱਤਾਂ ਕਿਹਨੇ ਕੀਤੀਆਂ ਨੇ? ਦੋ ਦੋ ਗੁੱਤਾਂ ਕਿਹਨੇ ਕੀਤੀਆਂ ਨੇ? ਦੋ ਗੁੱਤਾਂ ਕਿਹਨੇ ਕੀਤੀਆਂ ਨੇ? ਰੱਖ ਦੋ ਇੱਥੇ।
ਗੱਗੂ, ਤੂੰ ਮੇਰੇ ਕੱਪੜੇ ਲਵੇੜ ਤੇ, ਪਾਗਲ। ਭੱਜ ਗਈ ਉਹ, ਭੱਜ ਗਈ। ਲਓ ਜੀ, ਹੁਣ ਬਣ ਰਹੀ ਹੈ ਤੀਸਰੀ ਰੋਟੀ ਤੇ ਨਾਲ ਆਪਣੀ ਨਾਲ ਦੀ ਨਾਲ ਚੌਥੀ ਰੋਟੀ ਹੋ ਰਹੀ ਹੈ ਤਿਆਰ। ਤੇ ਨਾਲ ਦੀ ਨਾਲ ਆਪਾਂ ਘੀ ਲਾ ਕੇ ਨਾਲ ਦੀ ਨਾਲ ਧਰੀ ਜਾ ਰਹੇ ਹਾਂ। ਦੇਖੋ ਕਿੰਨੀ ਸੋਹਣੀ ਰੋਟੀ ਬਣ ਗਈ ਮੱਕੀ ਦੀ। ਉਹਨੂੰ ਘਿਓ ਲਾ ਕੇ ਆਪਾਂ ਡੱਬੇ ਵਿੱਚ ਰੱਖਤਾ ਤੇ ਨਾਲ ਦੀ ਨਾਲ ਆਪਣੇ ਮਤਲਬ ਅੱਗ ਵੀ ਜਲਾਈ ਜਾਂਦੇ ਆ ਤੇ ਨਾਲ ਦੀ ਨਾਲ ਆਪਾਂ ਇਧਰੋਂ ਸੇਕੀ ਜਾ ਰਹੇ ਹਾਂ ਰੋਟੀ ਨੂੰ। ਨਾਲ ਦੀ ਨਾਲ ਬਸ ਆਪਾਂ ਘਿਓ ਲਾਈ ਜਾ ਰਹੇ ਹਾਂ। ਆ ਦੇਖੋ, ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਨਹੀਂ ਤਾਂ ਅਸੀਂ ਥੋੜ੍ਹੀ ਜਲਦੀ ਰੋਟੀ ਲਾ ਲੈਂਦੇ ਹਾਂ। ਆ ਦੇਖੋ ਕਿੰਨੀ ਸੋਹਣੀ ਸ਼ੇਪ ਆਈ ਹੈ ਰੋਟੀ ਦੀ। ਸੇਕ ਬਹੁਤ ਜ਼ਿਆਦਾ ਆ, ਬਣੀ ਜਾ ਰਹੀਆਂ ਨੇ। ਗੈਸ ਤੇ ਨਹੀਂ ਬਣਦੀਆਂ ਜਲਦੀ, ਤੇ ਇਸ ਤੇ ਬਣੀ ਜਾ ਰਹੀਆਂ ਨੇ ਜਲਦੀ ਜਲਦੀ ਰੋਟੀਆਂ। ਦੇਖੋ, ਥੋੜ੍ਹਾ ਹਨੇਰੇ ਦੇ ਕਾਰਨ ਕੁਛ ਪਤਾ ਨਹੀਂ ਚੱਲ ਰਿਹਾ। ਤੇ ਨਾਲ ਦੀ ਨਾਲ ਆਪਾਂ ਲੱਕੜ ਨੂੰ ਵੀ ਲਗਾਈ ਜਾਂਦੇ ਹਾਂ, ਕਿਉਂਕਿ ਸੇਕ ਘਟਣਾ ਨਹੀਂ ਚਾਹੀਦਾ। ਜੇ ਸੇਕ ਘਟ ਗਿਆ, ਫਿਰ ਰੋਟੀ ਨਹੀਂ ਬਣਨੀ ਚੰਗੀ ਤਰ੍ਹਾਂ। ਤੇ ਨਾਲ ਦੀ ਨਾਲ ਆਪਾਂ ਸੇਕ ਲਵਾਈ ਜਾ ਰਹੇ ਹਾਂ। ਲਓ ਜੀ, ਆਟਾ ਗੁੰਨਣਾ ਵੀ ਸੌਖਾ ਹੀ ਆ, ਪਰ ਇਹ ਨਾਲ ਦੀ ਨਾਲ ਗੁੰਨਣਾ ਪੈਂਦਾ ਆਟਾ। ਜੇ ਆਪਾਂ ਆਟਾ ਗੁੰਨ ਕੇ ਰੱਖ ਲੈਂਦੇ ਹਾਂ ਤਾਂ ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਤੇ ਆਪਾਂ ਨਾਲ ਦੀ ਨਾਲ ਹੀ ਆਟਾ ਗੁੰਨਦੇ ਰਹਿੰਦੇ ਹਾਂ ਤੇ ਨਾਲ ਦੀ ਨਾਲ ਹੀ ਲੋਈਆਂ ਬਣੀ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਇੱਧਰ ਰੋਟੀ ਤਿਆਰ ਹੋਈ ਜਾ ਰਹੀ ਆ। ਬਹੁਤ ਸੋਹਣੀ ਰੋਟੀ ਬਣ ਰਹੀ ਆ। ਇੱਥੋਂ ਕੱਚੀ ਆ। ਹੂੰ। ਮੰਮੀ ਦਾ ਮੂੰਹ ਦੇਖਣ ਵਾਲਾ ਮੈਨੂੰ ਲੱਗੀ, ਕਹਿੰਦੀ ਰੋਟੀ ਕੱਚੀਆਂ ਨੇ। ਹਾਂਜੀ,
ਮੈਨੇ ਕਿਤੇ।
ਟੋਫੀਆਂ ਤਾਂ ਹੁਣ ਸਿੱਟ ਕੇ ਆਊਗੀ ਮੈਨੂੰ ਲੱਗਦਾ, ਸਾਰੀਆਂ ਲੈ ਗਈ। ਤਕਰੀਬਨ ਹੁਣ ਰੋਟੀਆਂ ਬਣ ਚੁੱਕੀਆਂ ਨੇ, ਬਸ ਦੋ ਕੁ ਰਹਿ ਗਈਆਂ ਨੇ। ਤੇ ਚਲੋ ਆਪਾਂ ਹੁਣ ਨਾ ਮਿਲਾਂਗੇ ਤੁਹਾਨੂੰ ਅੱਗੇ ਨੈਕਸਟ ਬਲੌਗ ਵਿੱਚ, ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਸ ਧੰਨਵਾਦ ਆ ਤੁਹਾਡਾ, ਸਪੋਰਟ ਜ਼ਰੂਰ ਕਰਿਆ ਕਰੋ ਇੱਕ ਦੂਜੇ ਨੂੰ। ਤੇ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ। Thank you, okay, bye bye.